ਡੋਡੇ 6000 ਰੁਪਏ ਕਿਲੋ ਆ, ਫੀਮ 3 ਲੱਖ ਰੁਪਏ ਕਿਲੋ ਆ, ਖਸਖਸ ਲਗਭਗ 2000 ਰੁਪਏ ਕਿਲੋ ਆ। ਹੁਣ ਤੁਸੀਂ ਪੁੱਛੋਗੇ titu baniya ਕਿਤੇ ਵੇਚਦਾ ਨਾ ਹੋਵੇ। ਲੋਕੀ ਨਾ ਮੈਨੂੰ ਟੀਟੂ ਡੋਡੇ ਵਾਲਾ ਕਹਿਣ ਲੱਗ ਗਏ, ਨਾ ਮੈਂ ਖਾਂਦਾ, ਨਾ ਮੇਰੇ ਕੋਲ ਜ਼ਮੀਨ ਆ, ਮੈਂ ਤਾਂ ਵਿੱਚ ਫਸਿਆ ਹੋਇਆ ਵਾਂ ਕਰਾਂ। ਦੇਖੋ, ਮਕਾਨ ਢਾਹ ਕੇ ਦੇਖ ਲਏ, ਜੀਭ ਤੇ ਰੱਖਣ ਵਾਲੀ ਗੋਲੀਆਂ ਦੇ ਕੇ ਦੇਖ ਲਈਆਂ, ਜਾਂ ਉਹਦੇ ਨਸ਼ਾ ਵਿਰੁੱਧ ਚਲਾ ਕੇ ਦੇਖ ਲਿਆ। ਹੁਣ ਤਾਂ ਅਸੀਂ ਬੇਨਤੀ ਕਰਦੇ ਹਾਂ ਵੀ ਇੱਕ ਆਹ ਵੀ ਪੰਗਾ ਕਰਕੇ ਦੇਖ ਹੀ ਲਓ। ਹਾਂ, ਬੀਜੇਪੀ ਯਾਰ ਹੁਣ ਇਹ ਗੁਨਾਹ ਵਾ ਯਾਰ, ਮੈਨੂੰ ਫਾਹਾ ਲਾ ਦੇ ਉੱਥੇ ਯਾਰ, ਜੇ ਮੈਂ ਬੀਜੇਪੀ ਜੁਆਇਨ ਕਰ ਲਈ।
ਮੈਂ ਕਹਦਾ ਫਾਹਾ ਲਾਉਣਾ ਭਾਜੀ, ਮੈਂ ਤਾਂ ਪੁੱਛਿਆ ਹੀ ਆ ਵੀ ਪਾਰਟੀ ਨਹੀਂ, ਪਾਰਟੀ ਦਾ ਪ੍ਰਦਰਸ਼ਨ ਹੈ, ਕਿਸਾਨਾਂ ਦਾ ਪ੍ਰਦਰਸ਼ਨ?
ਅਸੀਂ ਤਾਂ ਜਦੋਂ ਆ ਗਏ ਬੀਜੇਪੀ ਦਾ ਸਭ ਤੋਂ ਪਹਿਲਾਂ ਅਸੀਂ ਆਏ ਤਾਂ ਨਹੀਂ ਕਿਸਾਨਾਂ ਦਾ ਭਈਆ ਸਮਾਜ ਸੇਵੀ ਦਾ ਪ੍ਰਦਰਸ਼ਨ ਆ। ਸੋਸ਼ਲ ਮੀਡੀਆ ਤੇ ਜ਼ਿਆਦਾਤਰ ਜਬਲੀਆਂ ਚੱਲਦੀਆਂ ਨੇ, ਜਿਵੇਂ 12 5 48 ਤੋਂ ਪਹਿਲਾਂ titu baniya ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਮੇਰੇ ਦੇਸ਼ ਕੀ ਧਰਤੀ ਸੋਨਾ ਉਗਲੇ ਉਗਲੇ ਹੀਰੇ ਮੋਤੀ, ਪਰ ਸਾਨੂੰ ਹੀਰੇ ਮੋਤੀ ਉਗਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ। ਕਿਰਾ ਸੋਸ਼ਲ ਮੀਡੀਆ ਤੇ ਜ਼ਿਆਦਾਤਰ ਜਬਲੀਆਂ ਚੱਲਦੀਆਂ ਨੇ, ਜਿਵੇਂ 12 5 48। ਅੱਜ titu baniya ਸੋਸ਼ਲ ਮੀਡੀਆ ਦੇ ਵਾਸਤੇ ਮੁੱਦਾ ਲੈ ਕੇ ਆਇਆ ਖਸਖਸ ਦੀ ਖੇਤੀ। ਭਾਰਤ ਨਗਰ ਚੌਂਕ ਜਿਵੇਂ ਹੀਰੋ ਸਾਈਕਲ ਵਾਲੇ ਨੂੰ ਕਿਰਾਏ ਤੇ ਦਿੱਤਾ ਵਾ, ਅਸੀਂ ਬੇਨਤੀ ਕਰਦੇ ਹਾਂ ਵੀ ਸਾਨੂੰ ਵੀ ਦੇ ਦਿਓ। titu baniya ਹੁਣ ਖੇਤੀ ਕਰੂਗਾ। ਪਹਿਲਾਂ ਕਿਸਾਨ ਕਰਦੇ ਸੀ, ਹੁਣ titu baniya ਵੀ ਨਾਲ ਲੱਗ ਕੇ, ਕਿਉਂਕਿ ਕਿਸਾਨਾਂ ਦਾ ਕਰਜ਼ਾ ਜਿਹੜਾ ਹੈਗਾ ਵਾ ਦਿਨੋਂ ਦਿਨ ਚੜ੍ਹੀ ਜਾਂਦਾ ਵਾ, ਖੁਦਕੁਸ਼ੀਆਂ ਕਰੀ ਜਾਂਦੇ ਆ, ਨੌਜਵਾਨ ਮਰੀ ਜਾਂਦਾ ਵਾ, ਇੱਕ ਪਰਿਵਾਰ ਦੇ 6-6 ਲੋਕੀ ਮਰੀ ਜਾਂਦੇ ਆ। ਕਰਾ ਸਾਨੂੰ ਦਰਦ ਆ, ਅਸੀਂ ਕਿਸਾਨਾਂ ਦਾ ਅੰਨ ਖਾਧਾ ਵਾ, ਤੇ ਇਸ ਕਰਕੇ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਅੱਜ ਤਾਂ ਅਸੀਂ ਕਿਰਾਏ ਡੀਸੀ ਦਫ਼ਤਰ ਲੈਣ ਆਏ ਆ, ਕੱਲ੍ਹ ਨੂੰ ਸੀਐਮਓ ਦਫ਼ਤਰ ਵੀ ਜਾਵਾਂਗੇ ਕਰਾ, ਕਿਉਂਕਿ ਖੇਤਾਂ ਦੇ ਵਿੱਚ ਪਰਮਿਸ਼ਨ ਨਹੀਂ ਦਿੱਤੀ ਜਾ ਰਹੀ ਕਿਰਾ ਇਹਦੀ ਕਿਰਾ। ਤੇ ਬਾਕੀ ਤੁਹਾਨੂੰ ਮੈਂ ਦੱਸਦਾ ਵਾਂ, ਡੋਡੇ 6000 ਰੁਪਏ ਕਿਲੋ ਆ, ਫੀਮ 3 ਲੱਖ ਰੁਪਏ ਕਿਲੋ ਆ, ਖਸਖਸ ਲਗਭਗ 2000 ਰੁਪਏ ਕਿਲੋ ਆ। ਹੁਣ ਤੁਸੀਂ ਪੁੱਛੋਗੇ titu baniya ਕਿਤੇ ਵੇਚਦਾ ਨਾ ਹੋਵੇ, ਤੁਸੀਂ ਵੀ ਪੁੱਠੀਆਂ ਖਬਰਾਂ ਲਾ ਲਾਂਗੇ ਵੀ titu baniya ਨੇ ਦੱਸਿਆ ਸਾਰੇ ਰੇਟ, titu baniya ਦਾ ਹੋਵੇ ਪਰਚਾ। ਮੈਂ ਦੱਸਦਾ ਵਾਂ ਕਿਉਂਕਿ ਆ ਬਾਹਰੋਂ ਕੰਟਰੀਆਂ 'ਚ ਸਸਤੇ ਰੇਟਾਂ 'ਚ ਲਿਆ ਕੇ ਪੰਜਾਬ ਦੇ ਵਿੱਚ ਮਹਿੰਗੇ ਰੇਟਾਂ ਵਿੱਚ ਡੋਡੇ ਫੀਮ ਵੇਚੇ ਜਾ ਰਹੇ ਆ, ਤੇ ਜੇ ਕੋਈ ਡੋਡੇ ਜੇਲ੍ਹ 'ਚ ਮਿਲ ਜਾਣ ਉਹ 'ਤੇ ਪਰਚਾ, ਅੱਤਿਆਚਾਰ ਕੀਤਾ ਜਾ ਰਿਹਾ, ਉਹਨਾਂ ਨੂੰ ਜੇਲ੍ਹਾਂ 'ਚ ਭੇਜਿਆ ਜਾ ਰਿਹਾ ਵਾ। ਬਾਕੀ ਜਿਹੜੇ ਚਿੱਟੇ ਨਸ਼ੇ ਆ, ਮੈਡੀਕਲ ਨਸ਼ੇ ਆ ਜਾਂ ਦਾਰੂ ਵਰਗੇ ਮਹਿੰਗੇ ਨਸ਼ੇ ਆ, ਉਹ ਮਾਰੂ ਨਸ਼ੇ ਆ, ਉੱਥੋਂ ਵੀ ਪੈਸੇ ਪੂਸੇ ਇਹਨਾਂ ਨੂੰ ਆਉਂਦੇ ਆ, ਚੋਣ ਫੰਡ ਆਉਂਦੇ ਆ, ਤਾਂ ਹੀ ਉਹ ਖੇਤੀ ਨਹੀਂ ਕਰਨ ਦੇ ਰਹੇ ਕਰਾ। ਹਰੇਕ ਬੰਦਾ ਕਹਿੰਦਾ ਵੀ ਅਸੀਂ ਖਸਖਸ ਦੀ ਖੇਤੀ ਵਾਸਤੇ ਅਸੀਂ ਆਵਾਂਗੇ, ਪਰ ਉੱਥੇ ਆਉਂਦੇ ਨਹੀਂ ਬਾਈ ਜੀ ਕਰਾ। ਅੱਜ ਸਾਡੇ ਨਾਲ ਪ੍ਰਧਾਨ ਤੇ ਕਾਫੀ ਸਾਰੇ ਪ੍ਰਧਾਨ ਹੀ ਆ ਮੈਨੂੰ ਛੱਡ ਕੇ ਕਰਾ।
ਲੱਗਦਾ ਨਹੀਂ ਪਰ ਨਸ਼ੇ।
ਪਹਿਲਾਂ ਮੈਂ ਦੱਸਣਾ ਚਾਹੁੰਦਾ, ਮੇਰੇ ਉੱਤੋਂ ਫਿਰ ਮੈਨੂੰ ਛੱਡ ਕੇ ਸਾਰੇ ਪ੍ਰਧਾਨ ਹੀ ਆ, ਰਣਜੀਤ ਕੁਮਾਰ ਹੋ ਗਿਆ ਤੇ ਹਰਪੇਜ, ਇਹਨਾਂ ਹੀ ਨਾਲ ਔਖੇ ਔਖੇ ਜੇ ਮੇਰੇ ਨਾਲ titu baniya ਸੁੱਖ ਜਾਈ ਆ।
ਅੱਛਾ,
ਅਸੀਂ ਕੁਛ ਨਹੀਂ ਕਰਦੇ, ਨਾ ਅਸੀਂ ਡੋਡੇ ਖਾਂਦੇ, ਨਾ ਫੀਮ ਖਾਂਦੇ, ਨਾ ਸਾਡੇ ਕੋਲ ਜ਼ਮੀਨ ਆ, ਲੇਕਿਨ ਉਹ ਟੀਟੂ ਅਸੀਂ ਹਟਾਉਣਾ ਵਾ,
ਨਹੀਂ ਪਰ ਲੋਕਾਂ ਨੂੰ ਕਿਉਂ ਲਾਉਣਾ ਫਿਰ? ਲੋਕਾਂ ਨੂੰ ਕਿਉਂ ਲਾਉਣਾ ਜੇ ਆਪਾਂ ਨਸ਼ਾ ਤੁਸੀਂ ਨਹੀਂ ਆਪ ਨਹੀਂ ਕਰਦੇ?
ਅਸੀਂ ਚਿੱਟੇ ਦੇ ਹਟਾਉਣਾ, ਚਿੱਟੇ ਨੇ ਤਾਂ ਘਰਾਂ ਦੇ ਘਰ ਬਰਬਾਦ
ਬਚਾਉਣਾ ਵਾ। ਲੋਕੀ ਮੈਨੂੰ
ਚਿੱਟੇ ਨਾਲ ਵੀਰ ਜੀ ਮੌਤਾਂ ਹੁੰਦੀਆਂ ਨੇ, ਨਾ ਮੌਤਾਂ ਨਹੀਂ ਹੁੰਦੀਆਂ।
ਕਰਤੇ।
ਲੋਕੀ ਨਾ ਮੈਨੂੰ ਟੀਟੂ ਡੋਡੇ ਵਾਲਾ ਕਹਿਣ ਲੱਗ ਗਏ, ਨਾ ਮੈਂ ਖਾਂਦਾ, ਨਾ ਮੇਰੇ ਕੋਲ ਜ਼ਮੀਨ ਆ, ਮੈਂ ਤਾਂ ਵਿੱਚ ਫਸਿਆ ਹੋਇਆ ਵਾਂ ਕਰਾ, ਕਿਉਂਕਿ ਅਸੀਂ ਕਿਸਾਨਾਂ ਦਾ ਅੰਨ ਖਾਧਾ ਵਾ ਕਰਾ। ਦੇਖੋ, ਮਕਾਨ ਢਾਹ ਕੇ ਦੇਖ ਲਏ, ਜੀਭ ਤੇ ਰੱਖਣ ਵਾਲੀ ਗੋਲੀਆਂ ਦੇ ਕੇ ਦੇਖ ਲਈਆਂ, ਜਾਂ ਉਹਦੇ ਨਸ਼ਾ ਵਿਰੁੱਧ ਚਲਾ ਕੇ ਦੇਖ ਲਿਆ। ਹੁਣ ਤਾਂ ਅਸੀਂ ਬੇਨਤੀ ਕਰਦੇ ਹਾਂ ਵੀ ਇੱਕ ਆਹ ਵੀ ਪੰਗਾ ਕਰਕੇ ਦੇਖ ਹੀ ਲਓ।
ਕੀ ਤਾਂ ਸਿੱਧਾ ਪੈ ਜਾਵੇ ਕਰਾ ਹੈ ਹੀ ਸਿੱਧਾ ਵਾ ਆਹ ਕੰਮ ਕਰਾ, ਪਰ ਇਹਨਾਂ ਨਾਲ ਇਹਦੀ ਰੋਟੀ ਖਤਮ ਹੋ ਰਹੀ ਆ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ, ਅੱਜ ਜਿੰਨੇ ਵੀ ਜਣੇ ਆਏ ਆ, ਅੱਗੇ ਅੱਗੇ ਤੂੰ ਦੇਖੀ ਹੁਣ। ਹੁਣ ਕਿਸਾਨਾਂ ਦਾ ਟੋਲਾ ਹੁਣ ਜਦੋਂ ਸਾਡੇ ਨਾਲ ਹੋ ਗਿਆ, ਬਾਣੀਏ ਵੀ ਬੱਚੇ ਨਾਲ ਰਲ ਗਏ, ਹੁਣ ਤਾਂ ਇੱਥੇ ਭੰਗੜੇ ਪਿਆ ਕਰਨਗੇ ਕਰਾ।
ਨਹੀਂ ਲੱਗਦਾ ਨਹੀਂ ਇਹ ਸਿਰਫ
ਹਾਂ।
ਨਹੀਂ, ਇਹ ਬੀਜੇਪੀ ਲੀਡਰ titu baniya ਜਾਂ
ਵੀਰੇ ਸਾਰੇ ਪਿੱਛੇ ਬੀਜੇਪੀ ਦੇ ਵੀ ਇਹ ਸਾਰੇ ਆ, ਪ੍ਰਧਾਨ ਬੀਜੇਪੀ ਦਾ ਸਾਡਾ ਆਹ ਪ੍ਰਧਾਨ।
ਅੱਛਾ ਵੀ ਨਹੀਂ, ਪ੍ਰਦਰਸ਼ਨ ਹੀ ਬੀਜੇਪੀ ਦਾ ਇਹ।
ਉਹ ਬੀਜੇਪੀ ਤੁਸੀਂ ਆਪ ਇੱਕ ਤਾਂ ਪਾਰਟੀ ਵਿੱਚ ਬਾੜ ਲੈਂਦੇ ਹੋ, ਆਹ ਲੋਕਾਂ ਦੇ ਮੁੱਦੇ ਦਾ ਵਗਰਾ, ਆਹ ਲੋਕਾਂ ਦੇ ਮੁੱਦੇ ਦਾ ਵਗਰਾ।
ਇਸ ਤਰ੍ਹਾਂ ਸਮਾਜ ਸੇਵੀ ਆ, ਸਮਾਜ ਸੇਵੀ। ਨਹੀਂ, ਤੁਸੀਂ ਲੀਡਰ ਉਹ ਮੈਂ ਕਹਦਾ ਫਾਹਾ ਲਾਉਣਾ ਬਾਜੀ, ਮੈਂ ਤਾਂ ਪੁੱਛਿਆ ਹੀ ਹੈ ਵੀ ਪਾਰਟੀ ਨਹੀਂ, ਪਾਰਟੀ ਦਾ ਪ੍ਰਦਰਸ਼ਨ ਹੈ, ਕਿਸਾਨਾਂ ਦਾ ਪ੍ਰਦਰਸ਼ਨ ਹੈ?
ਇਹ ਬੀਜੇਪੀ ਯਾਰ ਹੁਣ ਇਹ ਗੁਨਾਹ ਵਾ ਯਾਰ, ਮੈਨੂੰ ਫਾਹਾ ਲਾ ਦੇ ਉੱਥੇ ਯਾਰ ਜੇ ਮੈਂ ਬੀਜੇਪੀ ਜੁਆਇਨ ਕਰ ਲਈ। ਆ ਤਾਂ ਜਦੋਂ ਆ ਗਏ ਬੀਜੇਪੀ ਦਾ ਸਭ ਤੋਂ ਪਹਿਲਾਂ ਅਸੀਂ ਆਏ ਕੰਮ। ਨਹੀਂ, ਕਿਸਾਨਾਂ ਦਾ ਭਈਆ ਸਮਾਜ ਸੇਵੀ ਦਾ ਪ੍ਰਦਰਸ਼ਨ ਆ।
ਕਿਸਾਨਾਂ।